ਕਿਸੇ ਨਾਲ ਵੈਰ, ਕਿਸੇ ਪ੍ਰਤੀ ਕ੍ਰੋਧ, ਪਤਾ ਨਹੀਂ ਅੰਦਰੇ ਅੰਦਰ ਸੜ ਰਹੇ ਹਾਂ ਅਸੀਂ। ਇਹਨੂੰ ਸ਼ਾਂਤ ਕਰਨ ਦਾ, ਇਹਨੂੰ ਇਹਨੂੰ ਬੁਝਾਉਣ ਦਾ ਇੱਕੋ ਹੀ ਇੱਕ ਸਾਧਨ ਸੀ, ਨਾ ਕੋ ਬੈਰੀ ਨਾ ਹੀ ਬਿਗਾਨਾ, ਸਗਲ ਸੰਗ ਹਮ ਕੋ ਬਣ ਆਈ, ਬਣ ਆਈ। ਬੰਦੇ ਦੀ ਵੱਡੀ ਸਮੱਸਿਆ, ਉਹ ਰਿਸ਼ਤੇਦਾਰਾਂ ਦੇ ਨਹੀਂ ਮਿਲ ਕੇ ਬਹਿੰਦਾ, ਮੇਰੀ ਬਣਦੀ ਨਹੀਂ ਹੈ। ਬੜੇ ਬੜੇ ਨੇੜੇ ਦੇ ਰਿਸ਼ਤੇ ਟੁੱਟ ਜਾਂਦੇ ਸਾਧ ਸੰਗਤ ਜੀ, ਜੀ ਸਾਡੀ ਬਣਦੀ ਨਹੀਂ ਹੈ। ਪਤੀ ਪਤਨੀ ਕਹਿੰਦੀ ਮੇਰੀ ਬਣਦੀ ਨਹੀਂ। ਸਗਲ ਸੰਗ, ਜਿੱਦਣ ਸਤ ਸੰਗੀ ਪਾਹ ਚੜ੍ਹਦੀ ਹੈ ਜੀ, ਉਦਣ ਸਾਰਿਆਂ ਨਾਲ ਬਣ ਆ ਜਾਂਦੀ ਹੈ। ਕੋਈ ਬਗਾਨਾ ਨਹੀਂ ਰਹਿ ਜਾਂਦਾ, ਕੋਈ ਵੈਰੀ ਨਹੀਂ ਰਹਿ ਜਾਂਦਾ। ਵਿਸਰ ਗਈ ਸਭ ਤਾਤ, ਤਾਤ ਸ਼ਬਦ ਈਰਖਾ, ਨਫ਼ਰਤ, ਵੈਰ। ਨਿਰਮਲ ਭਏ ਚੀਤਾ। ਇਹ ਈਰਖਾ ਨਹੀਂ ਸੀ ਮੁੱਕਦੀ ਜਿਹਦੇ ਵਿੱਚੋਂ ਨਿੰਦਿਆ ਜਨਮ ਲੈਂਦੀ ਸੀ, ਦਵੈਸ਼ ਜਨਮ ਲੈਂਦਾ ਸੀ। ਅਸੀਂ ਦੂਜੇ ਦਾ ਤੇ ਪਤਾ ਨਹੀਂ ਕੁਝ ਵਿਗਾੜਦੇ ਆ ਕਿ ਨਹੀਂ ਵਿਗਾੜਦੇ, ਪਰ ਆਪਣੇ ਆਪ ਨੂੰ ਜ਼ਰੂਰ ਅੱਗ ਲਾ ਲੈਂਦੇ। ਇਹ ਤਾਤ ਪਰਾਈ ਸਭ ਖਤਮ ਹੋ ਗਈ। ਕਦੋਂ ਖਤਮ ਹੋਈ ਜੀ ਪਰਾਈ ਈਰਖਾ, ਅੱਗ ਸੜ ਰਿਹਾ ਜਿਹੜਾ? ਜਬ ਤੇ ਸਾਧ ਸੰਗਤ ਮੋਹਿ ਪਾਈ।